ਮੇਰਾ ਅਨਿਲ ਜੀ।
ਤੇ ਜਿਨ੍ਹਾਂ ਦਾ ਐਕਸੀਡੈਂਟ ਹੋਇਆ, ਕੀ ਲੱਗਦੇ ਨੇ ਆਪਣੇ?
ਇਹ ਮੇਰੇ ਪਿਤਾ ਜੀ ਸੀਗੇ, ਚਮਨ ਲਾਲ ਜੀ।
ਅੱਛਾ ਜੀ, ਤੇ ਕੀ ਕੀ ਮਾਮਲਾ ਕੀ ਹੋਇਆ ਸੀ, ਕੀ ਹੋਇਆ ਵਾ?
ਹਾਂਜੀ, ਇਹ ਜੀ ਅੱਜ ਵੀਰਵਾਰ ਪਿੰਡੋਂ ਮੱਥਾ ਟੇਕ ਕੇ ਆਉਂਦੇ ਸੀਗੇ ਸਾਡੇ।
ਅੱਛਾ ਜੀ।
ਪਿੰਡ ਸੀਗੇ ਸ਼ਲੂਪਰ ਸ਼ਾਮ 84 ਦੇ ਕੋਲ, ਉੱਧਰੋਂ ਮੱਥਾ ਟੇਕ ਕੇ ਆ ਰਹੇ ਸੀ। ਮੇਰੇ ਮਾਤਾ ਜੀ ਵੀ ਪਿੱਛੇ ਬੈਠੇ ਸੀ ਐਕਟਿਵਾ ਤੇ ਇਹਨਾਂ ਤੇ।
ਅੱਛਾ ਜੀ।
ਤੇ ਜਦੋਂ ਆਉਂਦੇ ਹੋਏ ਇੱਥੇ ITI ਦੇ ਸਾਹਮਣੇ ਟਰੂ ਵੈਲਿਊ ਦੇ ਕੋਲ ਨਾ ਇਹਨਾਂ ਦੀ ਐਕਟਿਵਾ ਦੇ ਵਿੱਚ ਪਿੱਛੋਂ ਲਿਆ ਕੇ ਕਿਸੇ ਨੇ ਗੱਡੀ ਮਾਰੀ।
ਅੱਛਾ ਜੀ।
ਇਹ ਜਦ ਕਿ ਸਾਈਡ ਤੇ ਤੁਰੇ।
ਤੇ ਐਕਟਿਵਾ ਤੇ ਚੱਲ ਰਹੇ ਸੀਗੇ ਕਿ ਉੱਦਾਂ ਸੀਗੇ, ਖੜੇ ਸੀ?
ਐਕਟਿਵਾ ਤੇ ਮੌਕੇ ਦੇ ਉੱਤੇ ਤਾਂ ਮੈਂ ਉੱਥੇ ਨਹੀਂ ਸੀਗਾ, ਵੈਸੇ ਉੱਥੇ ਕੈਮਰੇ ਦੀ ਰਿਕਾਰਡਿੰਗ ਵੀ ਪੁਲਿਸ ਨੂੰ ਦਿੱਤੀ ਪਈ ਹੈਗੀ। ਇਹਨਾਂ ਨੇ ਹੈਲਮਟ ਪਾਇਆ ਸੀ, ਇਹ ਬਿਲਕੁਲ 10 ਦੀ ਸਪੀਡ ਤੇ ਸੀਗੇ ਹੌਲੀ ਹੌਲੀ।
ਅੱਛਾ ਜੀ।
ਠੀਕ ਹੈ ਜੀ, ਅੱਗੇ ਕੋਈ ਬੱਸ ਖੜੀ ਸੀ, ਉਹਦੇ ਕਰਕੇ ਹੌਲੀ ਹੋ ਗਏ ਸੀ। ਇੱਕ ਟਰੱਕ ਪਿੱਛੋਂ ਆਇਆ, ਪਿੱਛੋਂ ਆ ਕੇ ਉਹਨੇ ਸਾਈਡ ਮਾਰੀ ਐਕਟਿਵਾ ਦੇ ਵਿੱਚ ਤੇ ਉਹ ਮਾਤਾ ਜੀ ਮੇਰੇ ਪਿੱਛੇ ਨੂੰ ਡਿੱਗ ਪਏ। ਸਿਰ ਤੇ ਸੱਟ ਚ ਲੱਗਣ ਦੇ ਕਾਰਨ ਉਹ ਉਹਨਾਂ ਦੇ ਫਿਰ ਉੱਥੇ ਥਾਂ ਹੀ ਸ਼ਾਇਦ ਪੂਰੇ ਹੋ ਗਏ ਜਾਂ ਇਹ ਪੋਸਟਮਾਰਟਮ 'ਚ ਪਤਾ ਲੱਗੇਗਾ। ਸਾਨੂੰ ਫੋਨ ਆਇਆ ਤਾਂ ਅਸੀਂ ਜਦੋਂ ਪਹੁੰਚੇ ਤਾਂ ਮਾਤਾ ਜੀ ਦੀ ਡੈਥ ਹੋ ਚੁੱਕੀ ਸੀਗੀ ਜੀ।
ਤੇ ਤੁਸੀਂ ਆਪ ਇਹਨਾਂ ਨੂੰ ਲਿਆਂਦਾ ਇੱਥੇ ਚੱਕ ਕੇ?
ਨਹੀਂ ਜੀ, ਇਹਨਾਂ ਨੂੰ ਛੱਡ ਕੇ ਗਏ ਸੀ, ਸ਼ਾਇਦ ਉੱਥੋਂ ਰਸਤੇ ਦੇ ਵਿੱਚੋਂ ਕੋਈ ਛੱਡ ਕੇ ਗਏ ਸੀ, ਸ਼ਾਇਦ ਟਰੂ ਵੈਲਿਊ ਵਾਲੇ ਛੱਡ ਕੇ ਗਏ ਸੀ ਜਾਂ ਕੋਈ ਵੀ ਛੱਡ ਕੇ ਗਿਆ ਸੀਗਾ।
ਤੇ ਗੱਡੀ ਦਾ ਜਿਹੜਾ ਡਰਾਈਵਰ ਆ, ਫੜਿਆ ਗਿਆ?
ਹਾਂਜੀ, ਉਹ ਫੜਿਆ ਗਿਆ ਸੀ, ਉਹਨੂੰ ਲੈ ਕੇ ਵੀ ਆਏ ਸੀਗੇ ਪੁਲਿਸ ਵਾਲੇ, ਬਟ ਉਹ ਪੂਰੀ ਨਸ਼ੇ ਦੇ ਹਾਲਤ ਵਿੱਚ ਸੀਗਾ, ਉਹ ਤਾਂ ਬੋਲ ਵੀ ਨਹੀਂ ਸਕਦਾ ਸੀਗਾ। ਉਹ ਤਾਂ ਇੰਨਾ ਵੀ ਬੋਲਦਾ ਪਿਆ ਸੀਗਾ ਕਿ ਮੇਰੇ ਤੇ ਤਾਂ ਪਹਿਲਾਂ ਵੀ ਇੱਕ ਚੱਲਦਾ ਪਿਆ।
ਤੇ ਪੁਲਿਸ ਨੇ ਬਿਆਨ ਦਰਜ ਕਰ ਲਿਆ ਤੁਹਾਡੇ?
ਪੁਲਿਸ ਨੇ ਬਿਆਨ ਦਰਜ ਕੀਤੇ ਸੀਗੇ ਜੀ, ਹੁਣ ਪਿਤਾ ਜੀ ਦੇ ਵੀ ਬਿਆਨ ਲੈਣਗੇ ਉਹ।
ਕੀ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਮੰਗ ਸਰ, ਸਾਨੂੰ ਇਨਸਾਫ ਦਿੱਤਾ ਜਾਵੇ ਤੇ ਜਿਹੜੇ ਨਸ਼ਿਆਂ ਚਲਾ ਕੇ ਗੱਡੀਆਂ ਚਲਾਉਂਦੇ ਹੈਗੇ ਆ, ਇਹਨਾਂ ਤੇ ਸਖਤ ਤੋਂ ਸਖਤ ਰੋਕ ਲੱਗਣੀ ਚਾਹੀਦੀ ਹੈਗੀ ਆ, ਤਾਂ ਜੋ ਕਿਸੇ ਗਰੀਬ ਦੇ ਉੱਤੇ ਇੱਦਾਂ ਧੱਕਾ ਨਾ ਹੋ ਸਕੇ ਜੀ।
ਹਾਂਜੀ ਸਰ, ਇੱਕ ਐਕਸੀਡੈਂਟ ਦਾ ਕੇਸ ਸਾਹਮਣੇ ਆਇਆ ਸੀਗਾ ਅੱਜ, ਇਹ ਕੀ ਹੈਗਾ ਜੀ?
ਮੈਂ ਐਸਆਈ ਗੁਰਦੀਪ ਸਿੰਘ, ਥਾਣਾ ਮਾਡਲ ਟਾਊਨ ਹੁਸ਼ਿਆਰਪੁਰ। ਇਹ ਐਕਸੀਡੈਂਟ ITI ਦੇ ਸਾਹਮਣੇ ਹੋਇਆ ਹੈ। ਇੱਕ ਐਕਟਿਵਾ ਤੇ ਇੱਕ ਕੈਂਟਰ। ਐਕਟਿਵਾ ਸਵਾਰ ਪਤੀ ਪਤਨੀ ਚਮਨ ਲਾਲ ਅਤੇ ਉਹਦੀ ਪਤਨੀ ਚਰਨਜੀਤ ਕੌਰ। ਇਹਨਾਂ ਦਾ ਮਤਲਬ ਦੇਖਣ ਦੇ ਫਿਲਹਾਲ ਜੋ ਸੁਣਨ ਤੇ ਆਇਆ, ਸਾਈਡ ਵੱਜੀ ਆ ਟਰੱਕ ਦੀ ਤੇ ਉਹ ਮੌਕੇ ਤੇ ਮੌਤ ਹੋ ਗਈ ਆ ਚਰਨਜੀਤ ਕੌਰ ਦੀ। ਬਿਆਨ ਲਿਖ ਕੇ ਹਟੇ ਆ, ਜੋ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ।
ਤੇ ਸਰ, ਆਪਣੇ ਫੜਿਆ ਗਿਆ ਟਰੱਕ ਚਾਲਕ ਜਾਂ ਕੈਂਟਰ ਚਾਲਕ?
ਬਸ ਉਹ ਐਵੀਡੈਂਸ ਚੱਲ ਰਹੀ ਆ, ਬਾਅਦ ਸ਼ਹਾਦਤ ਤੁਹਾਨੂੰ ਸਾਂਝੀ ਕੀਤੀ ਜਾਊਗੀ।
ਤੇ ਇਹ ਪਤਾ ਲੱਗਾ ਵੀ ਉਹ ਨਸ਼ੇ ਵਿੱਚ ਸੀਗਾ ਜਾਂ ਪਹਿਲਾਂ ਵੀ ਉਹਦੇ ਤੇ ਕੇਸ ਦਰਜ ਆ?
ਇਹ ਡਾਕਟਰ ਸਾਹਿਬ ਉਹਦੇ ਬਾਰੇ ਜੋ ਵੀ ਕਰਨਗੇ ਨਾ, ਮੁਲਾਹਜ਼ਾ ਕਰਾਇਆ ਜਾਊਗਾ ਤੇ ਉਹਦੇ ਬਾਰੇ ਜ਼ਰੂਰ ਦੱਸਿਆ ਜਾਊਗਾ, ਸਪਸ਼ਟ ਕੀਤਾ ਜਾਊਗਾ।
ਠੀਕ ਹੈ, ਠੀਕ ਹੈ।
Please wait.